Sikhs Of America ਬੜੇ ਅੱਛੇ ਅੱਛੇ ਉਪਰਾਲੇ ਕਰਦੇ ਆ ਰਹੇ ਹੈਗੇ ਨੇ। ਅੱਜ ਆਲਮਪੁਰ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ, ਜ਼ਰੂਰਤਮੰਦ ਜਿਹੜੇ ਬੱਚੇ ਹੈਗੇ, ਉਹਨਾਂ ਨੂੰ ਸਾਈਕਲਾਂ ਵੰਡੀਆਂ ਗਈਆਂ ਹੈਗੀਆਂ।
ਲੋੜਵੰਦ ਤੇ ਜ਼ਰੂਰਤਮੰਦਾਂ ਦੀ ਮਦਦ ਵਿੱਚ ਅੱਗੇ ਰਹਿਣ ਵਾਲੀ Sikhs Of America ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ। ਲੋੜਵੰਦ ਬੱਚੀਆਂ ਨੂੰ ਸਾਈਕਲ ਵੰਡੇ ਗਏ ਨੇ। Sikhs Of America ਦੀ ਸੰਸਥਾ ਵੱਲੋਂ ਹੁਸ਼ਿਆਰਪੁਰ ਦੇ ਪਿੰਡ ਆਲਮਪੁਰ ਵਿੱਚ ਇਹ ਸਾਈਕਲ ਵੰਡੇ ਗਏ ਨੇ, ਜਿਸ ਤੋਂ ਬਾਅਦ ਸਕੂਲ ਸਟਾਫ ਤੇ ਵਿਦਿਆਰਥਣਾਂ ਵੱਲੋਂ ਸੰਸਥਾ ਦੇ ਮੈਂਬਰਾਂ ਦਾ ਧੰਨਵਾਦ ਕੀਤਾ ਗਿਆ।
Thanks to, thanks to.
ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਸਾਨੂੰ ਆਉਣ ਵਿੱਚ ਬਹੁਤ ਜ਼ਿਆਦਾ ਤਕਲੀਫ ਹੁੰਦੀ ਸੀ, ਸਕੂਲ ਵੀ ਲੇਟ ਆਉਂਦੇ ਸੀਗੇ ਤੇ ਹੁਣ ਆਪਾਂ ਆਪਣੇ ਟਾਈਮ ਸਿਰ ਸਕੂਲ ਆ ਸਕਦੇ ਹਾਂ। Sikhs Of America ਦਾ ਬਹੁਤ ਬਹੁਤ thank you.
School the staff ਤੇ ਬੱਚੀਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਬਹੁਤ ਵੱਡੀ ਮੁਸ਼ਕਲ ਹੱਲ ਹੋ ਗਈ ਹੈ। ਉਹਨਾਂ ਨੂੰ ਦੂਰ-ਦੂਰ ਤੋਂ ਪੈਦਲ ਚੱਲ ਕੇ ਆਉਣਾ ਪੈਂਦਾ ਸੀ ਤੇ ਇਹ ਏਰੀਆ ਸਹੀ ਨਾ ਹੋਣ ਕਰਕੇ ਹਮੇਸ਼ਾ ਡਰ ਦਾ ਮਾਹੌਲ ਰਹਿੰਦਾ ਸੀ, ਪਰ ਇਹਨਾਂ ਸਾਈਕਲ ਦੇ ਮਿਲਣ ਨਾਲ ਉਹਨਾਂ 'ਚ ਖੁਸ਼ੀ ਦਾ ਮਾਹੌਲ ਹੈ ਤੇ ਉਹਨਾਂ ਦੀ ਵੱਡੀ ਪਰੇਸ਼ਾਨੀ ਵੀ ਹੱਲ ਹੋ ਗਈ ਹੈ।
ਖਾਸ ਤਾਂ
ਦੀਆਂ ਕਿਤਾਬਾਂ ਆਪਣੇ ਬੈਗ ਰੱਖ ਕੇ ਘਰ ਜਾ ਸਕਦੇ ਹੋ ਇਹਦੇ ਵਿੱਚ ਆਰਾਮ ਦੇ ਨਾਲ। ਕੀ ਕਹੋਗੇ Sikhs Of America ਨੂੰ?
Thank you.
Thank you, thank you ਬੱਚਾ। ਇਹ ਤੇਜ਼ ਨਹੀਂ ਚਲਾਣੀ ਸਾਈਕਲ, ਆਰਾਮ ਦੇ ਨਾਲ ਪੜ੍ਹਨਾ ਵੇ। ਪੜ੍ਹ ਕੇ ਤੁਸੀਂ ਆਪਣੇ ਮਾਪੇ ਦਾ, ਆਪਣੇ ਟੀਚਰਾਂ ਦਾ, ਆਪਣੇ ਸਕੂਲ ਦਾ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨਾ ਹੈ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ, ਅੱਜ ਪਿੰਡ ਆਲਮਪੁਰ ਦੇ ਵਿੱਚ ਪਹੁੰਚੇ ਹੈਗੇ ਆ ਔਰ Sikhs Of America ਬੜੇ ਅੱਛੇ ਅੱਛੇ ਉਪਰਾਲੇ ਕਰਦੇ ਆ ਰਹੇ ਹੈਗੇ ਨੇ। ਅੱਜ ਆਲਮਪੁਰ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਨੂੰ, ਜ਼ਰੂਰਤਮੰਦ ਜਿਹੜੇ ਬੱਚੇ ਹੈਗੇ, ਉਹਨਾਂ ਨੂੰ ਸਾਈਕਲਾਂ ਵੰਡੀਆਂ ਗਈਆਂ ਹੈਗੀਆਂ। ਉਹ ਗੱਲਬਾਤ ਕਰਦੇ ਹਾਂ ਮੌਕੇ ਦੇ ਉੱਤੇ। ਔਰ ਸਰ, ਸਵਾਗਤ ਹੈ ਅਮੇਜ਼ਿੰਗ ਟੀਵੀ 'ਚ। ਕੀ ਕਹਿਣਾ ਚਾਹੋਗੇ, ਜਿਹੜਾ ਸਰਕਾਰੀ ਸਕੂਲ ਪਿੰਡ ਆਲਮਪੁਰ ਦੇ ਵਿੱਚ ਬੱਚਿਆਂ ਨੂੰ ਸਾਈਕਲਾਂ ਵੰਡੀਆਂ ਗਈਆਂ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਧੰਨਵਾਦ ਤੁਹਾਡੇ ਚੈਨਲ ਦਾ, ਜਿਹਦੇ ਮਾਧਿਅਮ ਰਾਹੀਂ ਸਾਡਾ ਜਿਹੜਾ ਮੈਸੇਜ ਆ ਉਹ ਪੂਰੀ ਦੁਨੀਆ ਤੱਕ ਪਹੁੰਚੂਗਾ। ਦੂਸਰਾ ਧੰਨਵਾਦ ਹੈ ਸਾਡੇ ਵਰਿੰਦਰ ਸਰ ਕੋਆਰਡੀਨੇਟ ਔਰ ਖਾਸ ਧੰਨਵਾਦ ਜਸਦੀਪ ਸਰ, ਜਿਹੜੇ ਫਾਊਂਡਰ ਨੇ, ਇਸ ਸੰਸਥਾ ਨੂੰ ਚਲਾ ਰਹੇ ਨੇ। ਔਰ ਮੈਂ ਬੜਾ ਥੈਂਕਫੁਲ ਹਾਂ ਸਰ ਦਾ। ਕੱਲ ਸਰ 15 ਮਿੰਟ ਲਈ ਆਏ ਔਰ ਸਾਡੀ ਬਹੁਤ ਹੀ ਵੱਡੀ ਸਮੱਸਿਆ ਇਹਨਾਂ ਨੇ ਹੱਲ ਕੀਤੀ ਹੈ। ਸਰ, ਮੈਂ ਦੱਸ ਦਵਾਂ ਵੀ ਸਾਡਾ ਸਕੂਲ ਗਵਰਨਮੈਂਟ ਸਕੂਲ ਹੈ ਔਰ ਸਾਨੂੰ ਜਿਹੜੀ ਮੇਨ ਸਮੱਸਿਆ ਆ ਰਹੀ ਸੀ ਟਰਾਂਸਪੋਰਟੇਸ਼ਨ ਦੀ, ਔਰ ਨਾਲ ਮਨਿਆਦੀਆਂ ਪਿੰਡ ਹੈ, ਬਿਲਕੁਲ ਰਿਮੋਟ ਏਰੀਆ ਹੈ ਜਿਹੜਾ ਦਰਿਆ ਦੇ ਕੰਢੇ ਨੇ ਔਰ ਜਿਹੜਾ ਰਸਤਾ ਵੀ ਸੇਫ ਨਹੀਂ ਹੈ। ਔਰ ਮੈਂ ਦਿਲੋਂ ਧੰਨਵਾਦ ਕਰਦਾ ਸਰ ਦਾ, ਮੇਰੇ ਕੋਲ ਕਹਿਣ ਲਈ ਸ਼ਬਦ ਨਹੀਂ ਹੈਗੇ ਵੀ ਇਹਨਾਂ ਦੇ ਵਿਜ਼ਨ ਔਰ ਮਿਸ਼ਨ ਨੇ ਮੇਰੀ ਉਹ ਬਹੁਤ ਵੱਡੀ ਸਮੱਸਿਆ ਹੱਲ ਕਰ ਦਿੱਤੀ ਹੈ। ਔਰ ਮੈਂ ਥੋੜਾ ਸਕੂਲ ਬਾਰੇ ਵੀ ਦੱਸਣਾ ਚਾਹੂੰਗਾ ਔਰ ਸਾਨੂੰ ਅੱਗੇ ਤੋਂ ਵੀ ਰਿਕੁਐਸਟ ਕਰੂੰਗਾ ਵੀ ਪਰਮਾਨੈਂਟ ਸਾਡੇ ਸਕੂਲ ਨਾਲ ਜੁੜਨ। ਔਰ ਸਾਡਾ ਸਟਾਫ ਦਾ ਤੇ ਸਾਡਾ ਮਿਸ਼ਨ ਹੈਗਾ ਵੀ ਆਪਣੇ ਆਲਮਪੁਰ ਸਕੂਲ ਨੂੰ ਅਸੀਂ ਡਿਸਟ੍ਰਿਕਟ ਦੇ ਵਿੱਚ ਪਹਿਲੇ ਨੰਬਰ ਦਾ ਸਕੂਲ ਬਣਾਉਣਾ ਆ ਔਰ ਇਹਨਾਂ ਲਈ ਇਹਨਾਂ ਦੇ ਸਹਿਯੋਗ ਦੀ ਸਾਨੂੰ ਜ਼ਰੂਰਤ ਪਊਗੀ। ਸਾਨੂੰ ਆਸ ਹੈ ਵੀ ਅੱਗੇ ਤੋਂ ਵੀ ਇਹ ਸਾਡਾ ਸਾਥ ਦੇਣਗੇ। ਔਰ ਸਾਡਾ ਮਿਸ਼ਨ ਕੀ ਹੈ? ਇਹਨਾਂ ਦਾ ਵਿਜ਼ਨ ਤਾਂ ਆਪਾਂ ਦੇਖ ਲਿਆ, ਸਿੱਖੀ ਤੇ ਚੱਲਦੇ ਨੇ ਔਰ ਉਹਦਾ ਪਰਿਣਾਮ ਤੁਹਾਡੇ ਸਾਹਮਣੇ ਹੈ। ਸਿਰਫ 15 ਮਿੰਟ ਦੇ ਵਿੱਚ ਜਿੰਨੇ ਨੀਡੀ ਬੱਚੇ ਸੀ, ਉਹਨਾਂ ਨੂੰ ਪ੍ਰੋਵਾਈਡ ਕਰ ਦਿੱਤੀ ਇਹਨਾਂ ਨੇ। ਔਰ ਮੈਂ ਪਰਮਪਿਤਾ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰੂੰਗਾ ਵੀ ਆਪਣਾ ਮਿਹਰ ਭਰਿਆ ਹੱਥ ਇਹਨਾਂ ਤੇ ਬਣਾਈ ਰੱਖਣ ਔਰ ਇਸੇ ਤਰ੍ਹਾਂ ਇਹ ਆਪਣੀ ਸੇਵਾ ਕਰਦੇ ਰਹਿਣ ਔਰ ਜੋ ਸਿੱਖੀ ਦਾ ਵਿਜ਼ਨ ਔਰ ਮਿਸ਼ਨ ਆ, ਉਹਨੂੰ ਕਾਮਯਾਬ ਕਰਨ। ਹੁਣ ਰਹੀ ਗੱਲ ਸਾਡੇ ਵਿਜ਼ਨ ਔਰ ਮਿਸ਼ਨ ਦੀ, ਅਸੀਂ ਗਵਰਨਮੈਂਟ ਜੌਬ 'ਚ ਤਾਂ ਆ ਗਏ, ਪਰ ਮੇਰਾ ਵਿਜ਼ਨ ਜਾਂ ਮੇਰੇ ਸਕੂਲ ਦਾ ਜਾਂ ਸਟਾਫ ਦਾ ਮਿਸ਼ਨ ਕੀ ਹੈਗਾ? ਇਸ ਸਕੂਲ ਦੇ ਵਿੱਚੋਂ maximum IAS, IPS, PCS, army, doctor, engineer ਨਿਕਲਣ ਇੱਥੋਂ।
ਦੇਖ ਸਕਦੇ ਹੋ ਕਿ ਬੜਾ ਅੱਛਾ ਮੈਸੇਜ ਦਿੱਤਾ ਹੈਗਾ। ਸੋ ਹੁਣ ਗੱਲਬਾਤ ਕਰਦੇ ਹਾਂ ਵਰਿੰਦਰ ਸਰ ਨਾਲ। ਵਰਿੰਦਰ ਸਰ, ਸਵਾਗਤ ਹੈ ਅਮੇਜ਼ਿੰਗ ਟੀਵੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ। ਸੋ ਇਸ ਮੈਸੇਜ ਨੂੰ ਲੈ ਕੇ Sikhs Of America ਨਿਕਲਿਆ ਹੋਇਆ ਅਮਰੀਕਾ ਤੋਂ ਉੱਤੋਂ। ਅਸੀਂ ਹਿੰਦੂਆਂ ਦੇ ਵੀ ਕੰਮ ਕਰਦੇ ਹਾਂ, ਮੁਸਲਿਮ ਦੇ ਵੀ ਕੰਮ ਕਰਦੇ ਹਾਂ, ਸਿੱਖਾਂ ਦੇ ਵੀ ਕੰਮ ਕਰਦੇ ਹਾਂ, ਕ੍ਰਿਸਚਨ ਦੇ ਵੀ ਕੰਮ ਕਰਦੇ ਹਾਂ। ਸਾਨੂੰ ਜਾਤ ਪਾਤ ਦਾ ਕੋਈ ਨਹੀਂ ਹੈਗਾ। ਮਾਨਸ ਕੀ ਸਭ ਜਾਤ ਏਕ ਹੈ। ਸਭ ਤੋਂ ਪਹਿਲਾਂ ਵੱਡੀ ਗੱਲ ਹੈ, ਅਸੀਂ ਇੱਕ ਬੰਦੇ ਆ, ਇਨਸਾਨ ਆ, ਸਾਡੀ ਜਾਤ ਇੱਕ ਹੈ, ਅਸੀਂ ਮਾਨਸ ਆ, ਅਸੀਂ ਉਹਨੂੰ ਲੈ ਕੇ ਨਿਕਲੇ ਹੋਏ ਆ। Sikhs Of America ਦਾ ਇੱਕ ਮਿਸ਼ਨ ਹੈ ਕਿ ਖਾਸ ਕਰਕੇ ਬੱਚਿਆਂ ਦਾ ਕਿ ਐਜੂਕੇਸ਼ਨ, ਪੜ੍ਹਨ, ਪੜ੍ਹਾਈ ਇਹਨਾਂ ਵਾਸਤੇ ਬਹੁਤ ਜ਼ਰੂਰੀ ਹੈ। ਲੇਕਿਨ ਇੱਕ ਇਹਨਾਂ ਦਾ ਛੋਟੀ ਜਿਹੀ ਇੱਕ ਸਾਡੀ ਇੱਕ ਕੋਸ਼ਿਸ਼ ਹੈ ਕਿ ਇਹ ਸਕੂਲ ਦੇ ਵਿੱਚੋਂ ਘਰੋਂ ਆਉਂਦੀਆਂ ਨੇ, ਤੰਗ ਨਾ ਹੋਣ, ਗਰਮੀ ਦਾ ਮੌਸਮ ਹੈ। ਅਸੀਂ ਜੋ ਵੀ ਸਾਡੇ ਕੋਲ ਹੋ ਸਕਿਆ, Sikhs Of America school ਦੇ ਨਾਲ ਹੈ, ਸਕੂਲ ਦੇ ਨਾਲ ਹਮੇਸ਼ਾ ਰਹੇਂਗੇ। ਆਪਾਂ ਕੰਮ ਕਰਾਂਗੇ। ਇਹ ਆਪਣਾ ਪਿੰਡ ਹੈ, ਸਾਡਾ ਆਪਣਾ ਪਿੰਡ ਹੈ, ਅਸੀਂ ਇੱਥੇ ਵੱਧ ਚੜ੍ਹ ਕੇ ਕੰਮ ਕਰਾਂਗੇ, ਤੁਹਾਡੇ ਨਾਲ ਆ। ਇਹੀ ਸਾਡਾ ਮਿਸ਼ਨ ਹੈ। ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ। ਇੱਕ ਛੋਟਾ ਜਿਹਾ ਉਪਰਾਲਾ ਸਾਡੇ ਵੱਲੋਂ, Sikhs Of America ਵੱਲੋਂ। ਸਾਡੀ ਜਿਹੜੀ ਟੀਮ ਹੈ, ਉਹ ਇਸ ਟਾਈਮ ਇੱਥੇ ਨਹੀਂ ਪਹੁੰਚ ਸਕੀ ਕੁਛ ਕਾਰਨਾਂ ਕਰਕੇ, ਕਿਉਂਕਿ ਰੁਝੇਵਾਂ ਬਹੁਤ ਜ਼ਿਆਦਾ ਸੀ ਉਸ ਟਾਈਮ, ਫਿਰ 11 ਤਰੀਕ ਨੂੰ ਵਾਪਸ ਚਲੇ ਗਏ। ਇਸੇ ਕਰਕੇ ਇਹ ਅੱਜ ਮੇਰੀ ਡਿਊਟੀ ਲਗਾਈ ਹੋਈ ਹੈ ਜਸਦੀਪ ਸਿੰਘ ਜੱਸੀ ਨੇ।
ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਅੱਜ ਤੁਸੀਂ ਪਿੰਡ ਆਲਮਪੁਰ ਦੇ ਵਿੱਚ ਆ ਕੇ ਬੱਚਿਆਂ ਨੂੰ ਸਕੂਲ ਸਾਈਕਲਾਂ ਵੀ ਵੰਡੀਆਂ ਹੈਗੀਆਂ ਤੇ ਪਿਛਲੇ ਟਾਈਮ ਸਰਕਾਰੀ ਸਕੂਲ ਦੇ ਵਿੱਚ ਤੁਸੀਂ ਕਾਪੀਆਂ, ਕਿਤਾਬਾਂ, ਬੈਗ, ਸਵੈਟਰ ਵੰਡੇ ਹੈਗੇ ਨੇ, ਤੇ ਕਿੰਨਾ ਵੱਡਾ ਉਪਰਾਲਾ ਹੈਗਾ ਵਾ?
ਨਹੀਂ, ਇਹ ਤੇ ਕੁਝ ਵੀ ਨਹੀਂ ਹੈਗਾ, ਇੱਕ ਬ੍ਰੈਡ ਐਂਡ ਬੀਨਸ ਹੈ। ਅਸੀਂ ਹੋਰ ਵੀ ਵੱਡੇ ਉਪਰਾਲੇ ਕਰਾਂਗੇ, ਕਿਉਂਕਿ ਮੈਨੂੰ ਖੁਸ਼ੀ ਉਸ ਟਾਈਮ ਹੋਏਗੀ ਕਿ ਜਦੋਂ ਕੋਈ ਸਕੂਲ ਦੇ ਵਿੱਚੋਂ ਕੋਈ IPS, ਜਿੱਦਾਂ ਟੀਚਰ ਸਾਡੇ ਪ੍ਰਿੰਸੀਪਲ ਨੇ ਦੱਸਿਆ, ਕੋਈ IPS ਬਣ ਜਾਏਗਾ, ਕੋਈ ਪੁਲਿਸ 'ਚ ਬਣ ਜਾਏਗਾ, ਕੋਈ ਮਿਲਟਰੀ 'ਚ ਬਣ ਜਾਏਗਾ। ਕਮ ਸੇ ਕਮ ਇੱਕ ਬੱਚਾ ਨਿਕਲਣਾ ਚਾਹੀਦਾ ਸਾਡੇ ਸਕੂਲ ਦੇ ਵਿੱਚੋਂ ਇੱਦਾਂ ਦਾ। ਹਰ ਸਾਲ ਮੈਂ ਕਹਿੰਦਾ 10 ਨਹੀਂ, 1% ਹੀ ਨਿਕਲ ਜੇ, ਟਰਾਈ ਕਰੋ 1% ਨਿਕਲੇ, ਉਹਦੇ ਨਾਲ ਦੇਖ ਕੇ ਬੱਚੀਆਂ ਸਾਡੀਆਂ ਹੋਰ ਅੱਗੇ ਆਉਣਗੀਆਂ। ਅਸੀਂ ਬੱਚੀਆਂ ਨੂੰ ਪ੍ਰਮੋਟ ਕਰਾਂਗੇ ਕਿ ਲੇਡੀਜ਼ ਨੂੰ, ਬੱਚੀਆਂ ਨੂੰ ਪ੍ਰਮੋਟ ਕਰਨਾ ਸਾਡਾ ਫਰਜ਼ ਹੈ।
ਉਹ ਬੱਚਿਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਅੱਜ ਬੱਚਿਆਂ ਦੇ ਅੱਜ ਮਨ ਦੇ ਵਿੱਚ ਕਿੰਨੀ ਖੁਸ਼ੀ ਹੈਗੀ ਹੈ ਜਦ ਅੱਜ ਸਾਈਕਲ ਅੱਜ ਵੰਡੇ ਗਏ ਹੈਗੇ ਆ। ਬੇਟਾ, ਕੀ ਕਹਿਣਾ ਚਾਹੋਗੇ?
ਹਾਂ, ਬਹੁਤ ਬਹੁਤ thank you ਕਹਿਣਾ ਚਾਹੂੰਗੀ।
ਜੀ, ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਬੇਟਾ Sikhs Of America ਬੜੇ ਅੱਛੇ ਉਪਰਾਲੇ ਕਰਦੇ ਆ ਰਹੇ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਨੂੰ?
ਹਾਂ, thank you ਕਹਿਣਾ ਚਾਹੂੰਗੀ।
Thank you ਕਹਿਣਾ ਚਾਹੋਗੇ। ਹਾਂਜੀ ਬੇਟਾ, ਕੀ ਨਾਮ?
ਮੇਰਾ ਨਾਮ ਰੀਆ ਹੈ।
ਅੱਜ ਸਾਈਕਲ ਵੱਜ ਲੈ ਕੇ ਕਿੰਨੇ ਖੁਸ਼ ਹੋ?
ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਸਾਨੂੰ ਆਉਣ ਵਿੱਚ ਬਹੁਤ ਜ਼ਿਆਦਾ ਤਕਲੀਫ ਹੁੰਦੀ ਸੀ, ਸਕੂਲ ਵੀ ਲੇਟ ਆਉਂਦੇ ਸੀਗੇ ਤੇ ਹੁਣ ਆਪਾਂ ਆਪਣੇ ਟਾਈਮ ਸਿਰ ਸਕੂਲ ਆ ਸਕਦੇ ਹਾਂ। Sikhs Of America ਦਾ ਬਹੁਤ ਬਹੁਤ thank you.
ਜੀ, ਔਰ ਬੜੇ ਅੱਛੀ ਗੱਲਬਾਤ ਕੀਤੀ ਹੈਗੀ। ਆਪਾਂ ਬੱਚਿਆਂ ਨਾਲ ਹੋਰ ਵੀ ਗੱਲਬਾਤ ਕਰਦੇ। ਬੇਟਾ, ਕੀ ਨਾਮ?
ਯੈਸਮੀਨ ਕੌਰ।
ਬੇਟਾ, ਕਿਵੇਂ ਲੱਗਦਾ ਸਾਈਕਲ ਅੱਜ?
ਵਧੀਆ।
ਵਧੀਆ ਲੱਗ ਰਿਹਾ। ਕੀ ਕਹਿਣਾ ਚਾਹੋਗੇ?
Thank you.
Thank you ਕਹਿਣਾ ਚਾਹੋਗੇ। ਹਾਂਜੀ ਬੱਚਾ ਜੀ, ਕੀ ਕਹਿਣਾ ਚਾਹੋਗੇ?
Thank you.
ਅੱਜ ਸਾਈਕਲ ਅੱਜ ਤੁਹਾਨੂੰ ਦਿੱਤੇ ਗਏ ਅੱਜ Sikhs Of America ਵੱਲੋਂ, ਕਿਵੇਂ ਲੱਗਦਾ ਅੱਜ? ਜਿਵੇਂ ਤੁਸੀਂ ਪਹਿਲਾਂ ਪੈਦਲ ਆਉਂਦੇ ਸੀ ਤੇ ਅੱਜ ਸਾਈਕਲ ਦੇ ਉੱਤੇ ਜਾਓਗੇ, ਕਿੱਦਾਂ ਲੱਗ?
ਬਹੁਤ ਵਧੀਆ।
ਵਧੀਆ ਲੱਗੇਗਾ। ਸੋ ਆਪਾਂ ਬੱਚਿਆਂ ਨਾਲ ਵੀ ਆਪਾਂ ਗੱਲਬਾਤ ਕੀਤੀ ਹੈਗੀ ਹੈ ਤੇ ਬੱਚਿਆਂ ਦੇ ਮਨ ਦੇ ਵਿੱਚ ਇੱਕੋ ਹੀ ਗੱਲ, ਬੱਚਿਆਂ ਦੇ ਚਿਹਰੇ ਉੱਤੇ ਇੰਨੀ ਖੁਸ਼ੀ ਹੋ ਰਹੀ ਹੈ ਕਿ ਅੱਜ ਸਾਈਕਲ ਅੱਜ ਵੰਡੇ ਗਏ ਹੈਗੇ ਨੇ ਤੇ ਬੱਚੇ ਕਹਿੰਦੇ ਕਿ thank you ਕਹਿੰਦੇ ਅਸੀਂ Sikhs Of America ਨੂੰ ਔਰ ਬਹੁਤ ਵਧੀਆ ਉਪਰਾਲਾ ਹੈਗਾ ਵੈ, ਜਿਹੜੇ Sikhs Of America ਬੜੇ ਅੱਛੇ ਅੱਛੇ ਕੰਮ ਕਰਦੇ ਆ ਰਹੇ ਆ। ਔਰ ਇਸ ਤਰ੍ਹਾਂ ਦੀ ਅਪਡੇਟਸ ਲੈ ਕੇ ਤੁਹਾਨੂੰ ਹੋਰ ਫੇਰ ਦਿਖਾਉਂਦੇ ਰਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।